Firozpur ਤੋਂ snatching ਦੀ ਇੱਕ ਤਾਜ਼ੀ ਵਾਰਦਾਤ ਸਾਹਮਣੇ ਆਈ ਹੈ, ਜਿੱਥੇ ਇੱਕ ਬਜ਼ੁਰਗ ਪਤੀ ਪਤਨੀ ਸੜਕ ਦੇ ਉੱਤੇ ਆਪਣੀ ਕਾਰ ਦੇ ਕੋਲ ਖੜੇ ਹੁੰਦੇ ਨੇ ਕਿ ਅਚਾਨਕ ਐਕਟਿਵਾ ਤੇ ਸਵਾਰ ਦੋ ਨੌਜਵਾਨ ਆਉਂਦੇ ਨੇ। ਉਸ ਮਹਿਲਾ ਦੇ ਹੱਥੋਂ ਪਰਸ ਖੋਇਆ ਜਾਂਦਾ ਹੈ। ਇਸੇ ਦੌਰਾਨ ਉਸ ਦੀ ਚੁੰਨੀ ਵੀ ਖਿੱਚੀ ਜਾਂਦੀ ਹੈ। ਮਹਿਲਾ ਬਜ਼ੁਰਗ ਜੋ ਹੁੰਦੀ ਹੈ, ਉਹ ਅਚਾਨਕ ਸੜਕ ਤੇ ਡਿੱਗਦੀ ਹੈ। ਇੰਨੀ ਜ਼ੋਰ ਦੇ ਨਾਲ ਡਿੱਗਦੀ ਹੈ ਕਿ ਉਸ ਤੋਂ ਉੱਠਿਆ ਹੀ ਨਹੀਂ ਜਾਂਦਾ। ਗੰਭੀਰ ਰੂਪ ਦੇ ਨਾਲ ਉਹ ਜ਼ਖਮੀ ਹੋ ਗਈ ਹੈ, ਜਿਸ ਦਾ ਇਲਾਜ ਇੱਕ ਨਿੱਜੀ ਹਸਪਤਾਲ ਦੇ ਵਿੱਚ ਚੱਲ ਰਿਹਾ ਹੈ। ਲੇਕਿਨ ਇਹ ਘਟਨਾ ਪੁਲਿਸ ਪ੍ਰਸ਼ਾਸਨ ਦੇ ਵੱਡੇ ਦਾਅਵਿਆਂ ਦੇ ਉੱਤੇ ਸਵਾਲੀਆ ਨਿਸ਼ਾਨ ਖੜੇ ਕਰ ਰਹੀ ਹੈ। ਇੱਕ ਪਾਸੇ ਪੁਲਿਸ ਸੁਰੱਖਿਆ ਦੇ ਵੱਡੇ ਵੱਡੇ ਦਾਅਵੇ ਕਰਕੇ ਆਪਣੀ ਪਿੱਠ ਥਪਥਪਾਉਂਦੀ ਨਹੀਂ ਥੱਕ ਰਹੀ, ਉੱਥੇ ਹੀ ਦੂਸਰੇ ਪਾਸੇ Firozpur ਦੇ ਵਿੱਚ ਲੁੱਟ ਖੋਹ ਦੀਆਂ ਘਟਨਾਵਾਂ ਇਸ ਕਦਰ ਵੱਧ ਗਈਆਂ ਨੇ ਕਿ ਹੁਣ ਬਜ਼ੁਰਗਾਂ ਦਾ ਘਰੋਂ ਨਿਕਲਣਾ ਔਖਾ ਹੋ ਗਿਆ ਹੈ। ਤਾਜ਼ਾ ਘਟਨਾ Firozpur ਛਾਉਣੀ ਦੇ ਸੰਤ ਲਾਲ ਰੋਡ ਤੋਂ ਸਾਹਮਣੇ ਆਈ ਹੈ। ਇਸ ਘਟਨਾ ਦੀ ਸੋਸ਼ਲ ਮੀਡੀਆ ਤੇ ਵੀਡੀਓ ਵੀ ਖੂਬ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਸਾਫ਼ ਨਜ਼ਰ ਆ ਰਿਹਾ ਹੈ ਕਿ ਕਿਵੇਂ ਇੱਕ ਬਜ਼ੁਰਗ ਜੋੜਾ ਸੜਕ ਤੇ ਆਪਣੀ ਕਾਰ ਕੋਲ ਖੜਾ ਹੈ। ਅਚਾਨਕ ਦੋ ਨੌਜਵਾਨ ਐਕਟਿਵਾ ਤੇ ਸਵਾਰ ਹੋ ਕੇ ਆਉਂਦੇ ਨੇ। ਮਹਿਲਾ ਦੇ ਹੱਥ 'ਚੋਂ ਪਰਸ ਦੇ ਨਾਲ-ਨਾਲ ਉਸ ਦੀ ਚੁੰਨੀ ਧੂਹ ਕੇ ਲੈ ਜਾਂਦੇ ਨੇ। ਬਜ਼ੁਰਗ ਮਹਿਲਾ ਤੇਜ਼ ਝਟਕੇ ਕਾਰਨ ਸੜਕ ਤੇ ਡਿੱਗ ਜਾਂਦੀ ਹੈ ਤੇ ਉੱਠ ਹੀ ਨਹੀਂ ਪਾਉਂਦੀ। ਮਹਿਲਾ ਗੰਭੀਰ ਜ਼ਖਮੀ ਦੱਸੀ ਜਾ ਰਹੀ ਹੈ। ਉਸ ਦਾ ਇਲਾਜ Firozpur ਦੇ ਇੱਕ ਨਿੱਜੀ ਹਸਪਤਾਲ 'ਚ ਚੱਲ ਰਿਹਾ ਹੈ। ਇਸ ਵੀਡੀਓ ਨੇ ਇੱਕ ਵਾਰ ਫਿਰ ਪੁਲਿਸ ਪ੍ਰਸ਼ਾਸਨ ਦੇ ਵੱਡੇ ਦਾਅਵਿਆਂ ਤੇ ਸਵਾਲ ਖੜੇ ਕਰ ਦਿੱਤੇ ਨੇ।